ਮਿਤੀ 28 25 ਨੂੰ ਕੰਟਰੋਲ ਰੂਮ ਤੋਂ ਪਠਿੰਡਾ ਤੋਂ ਇੱਕ ਸੂਚਨਾ ਮੁਖ ਅਫਸਰ ਖਾਨਾ ਤਲਵੰਡੀ ਸਾਬੋ ਨੂੰ ਮਸੂਲ ਹੋਈ ਸੀ ਕਿ ਅਵਤਾਰ ਸਿੰਘ ਸਾਲੋ ਬਸੰਤ ਸਿੰਘ ਵਾਸੀ ਮਾਨਵਾਲਾ ਨੂੰ ਕੁਝ ਅਣਪਛਾਤੇ ਵਿਅਕਤੀਆਂ ਨੇ ਉਹਦੀ ਮਾਰਕਟ ਕੀਤੀ ਹੈ ਤੇ ਉਸ ਤੋਂ 67000 ਰੁਪਏ ਤੇ ਇੱਕ ਸਵਿਫਟ ਗੱਡੀ ਜਿਹੜੀ ਹੈ ਖੋਲੀ ਹੈ ਜਿਹਦੇ ਤੇ ਕਾਰਵਾਈ ਕਰਦੇ ਹੋਏ ਮੁਖ ਅਫਸਰ ਖਾਨਾ ਤਲਵੰਡੀ ਸਾਬੋ ਵੱਲੋਂ ਦੋ ਵਿਅਕਤੀਆਂ ਦੇ ਬਾਈ ਨੇਮ ਤੇ ਇੱਕ ਵਿਅਕਤੀ ਦੇ ਅਨੁਨਤ ਜਿਹੜਾ ਐਫ ਆਈ ਆਰ ਰਜਿਸਟਰ ਕੀਤਾ ਸੀ ਸਾਡਾ ਸਰਵੰਦੀ ਸਾਹਿਬ ਨੂੰ ਤੇ ਉਸ ਤੇ ਹੁਣ ਕਾਰਵਾਈ ਕਰਦੇ ਹੋਏ 23 ਤਰੀਕ ਨੂੰ ਅੱਜ ਸਵੇਰੇ ਇਹ ਚਾਰ ਵਿਅਕਤੀ ਆਪਸ ਦੇ ਵਿੱਚ ਜਦੋਂ ਗੱਡੀ ਤੇ ਬੈਠ ਕੇ ਜਾ ਰਹੇ ਸੀ ਤਾਂ ਇਹ ਗੱਡੀ ਸਮੇਤ ਜਿਹੜੇ ਅਰੈਸਟ ਕੀਤੇ ਆ ਇਹਦੇ ਜੋ ਪਤਾ ਲੱਗਿਆ ਵੀ ਜਿਹੜਾ ਤਿੰਨ ਵਿਅਕਤੀ ਸੀਗੇ ਉਹਨਾਂ ਤੋਂ ਇਲਾਵਾ ਚੌਥੇ ਬੰਦੇ ਨੂੰ ਇਹਨਾਂ ਨੇ ਜਿਹੜਾ ਆਪਣੇ ਸਾਥੀ ਨੂੰ ਉਹ ਗੱਡੀ ਹੈਡਓਵਰ ਕਰਤੀ ਸੀ ਕਿ ਖੋ ਕਰਕੇ ਤੇ ਉਹ ਉਹਨੂੰ ਗੱਡੀ ਨੂੰ ਉਥੋਂ ਲੈ ਗਿਆ ਸੀਗਾ ਤੇ ਅੱਜ ਇਹ ਚਾਰੋਂ ਵਿਅਕਤੀ ਜਿਹੜੇ ਹੈਗੇ ਆ ਜੀਵਨワਲਾ ਸਿੰਘ ਜਿਹੜਾ ਪਿੰਡ ਹੈਗਾ ਉਹਦੇ ਨੇੜੇ ਜਿਹੜੀ ਬੇਨਪੁਲ ਹੈ ਉਥੋਂ ਜਿਹੜਾ ਹੈਗਾ ਇਹਨਾਂ ਨੂੰ ਅਰੈਸਟ ਕਰ ਲਿਆ ਗਿਆ ਸਰ ਇਹ ਪਹਿਲਾਂ ਵੀ ਇਹਨਾਂ ਦੇ ਮਾਮਲੇ ਲੱਗਦੇ ਆ ਕੀ ਮਕਸਦ ਕੀ ਸੀ ਇਹਨਾਂ ਦੇ ਬੇਲੀ ਕੋਈ ਸੀ ਕੀ ਚੱਕ ਰੱਖੀ ਸੀ ਜਾਂ ਕੋਈ ਇਹਨਾਂ ਲੋਕੋ ਦਾ ਮਨਚੈ ਸੀ ਨਾ ਇਹ ਜਦੋਂ 8:25 ਨੂੰ ਰਾਤ ਕਰੀਬ 9:30 ਵਜੇ ਉਥੋਂ ਨਿਕਲ ਰਿਹਾ ਸੀਗਾ ਅਸੀਂ ਪੂਰੇ ਪਿੰਡ ਤੋਂ ਤਾਂ ਚਾਰੋਂ ਵਿਅਕਤੀਆਂ ਨੇ ਇਹਨਾਂ ਨੂੰ ਜਿਹੜਾ ਰੋਕ ਕੇ ਉਹਦੇ ਨਾਲ ਜਿਹੜੀ ਹੈਗੀ ਆ ਪਹਿਲਾਂ ਮਾਰਕੋਟ ਕੀਤੀ ਤੇ ਉਹਦੀ ਗੱਡੀ ਕੋਲੀ ਤੇ ਉਹ ਚੌਥਾ ਬੰਦਾ ਜਿਹੜਾ ਹੈਗਾ ਭੋਲਾ ਸਿੰਘ ਉਹਨੂੰ ਉਥੋਂ ਜਿਹੜਾ ਹੈਗਾ ਗੱਡੀ ਲੈ ਕੇ ਲੜੇ ਰਵਾਨਾ ਕਰਤਾ ਸੱਤੀ ਰਮਰੀ ਪੈਰੋਂ ਕੀਆ ਜਿਹੜੇ ਕੋਕ ਕਰਨ ਵਾਲੇ ਨੇ ਇਹਦੇ ਵਿੱਚੋਂ ਜਿਹੜਾ ਅਮਰਜੀਤ ਸਿੰਘ ਅਮਨਾ ਤੇ ਗਗਨਦੀਪ ਸਿੰਘ ਬਿੱਲਾ ਤੇ ਤੀਜਾ ਜਿਹੜਾ ਹੈਗਾ ਹਰਦੀਪ ਸਿੰਘ ਹਣੀ ਜਿਹੜਾ ਅੰਤਛਾਤਾ ਸੀਗਾ ਇਹਨਾਂ ਦੇ ਤਿੰਨਾਂ ਤੇ ਜਿਹੜੇ ਹੈਗੇ ਆ ਐਨਡੀ ਦੇ ਤੇ ਹੋਰ ਧਰਾਵਾਂ ਦੇ ਜਿਹੜੇ ਪਰਚੇ ਦਰਜ ਰਿਸ਼ਟ ਹੋਇਆ ਤੇ ਭੋਲਾ ਸਿੰਘ ਜਿਹੜਾ ਹੈ ਉਹਦਾ ਜਿਹੜਾ ਹੈਗਾ ਕੋਈ ਕ੍ਰਿਮੀਨਲ ਰਿਕਾਰਡ ਪਿਛਲਾ ਹੈ ਨਹੀਂ ਕਰ। ਸਰ ਗੱਡੀ ਵੀ ਬ੍ਰਾਂਚ ਕਰ ਲਈ ਪੈਸੇ ਵੀ ਬ੍ਰਾਂਚ ਕਰ ਲਏ। ਹਾਂ ਉਹ ਗੱਡੀ ਜਿਹੜੀ ਹੈਗੀ ਆ ਉਹ ਕਰ ਲਈ ਹੈਗੀ ਹੈ ਰਿਕਵਰ ਤੇ ਉਹਦੇ ਚ ਅਗਲੀ ਇਨਵੈਸਟੀਗੇਸ਼ਨ ਜਿਹੜੀ ਹੈਗੀ ਉਹ ਕੀਤੀ ਜਾ ਰਹੀ ਹੈ।